ਮੈਂ ਨਾ ਇਸ ਵੇਲੇ ਹਵੇਲੀ ਖੜ੍ਹਾ ਜੇ, ਰਾਈਡ ਲਾਂਦੇ ਲਾਂਦੇ ਅਸੀਂ ਇੱਥੇ ਆ ਗਏ ਆਂ। ਤੇ ਇਹਨਾਂ ਨੇ ਬਹੁਤ ਕੁਛ ਇੱਥੇ ਨਾ ਸਾਡਾ ਪਿੰਡ ਵਾਲਾ ਹੀ ਬਣਾਇਆ। ਬਾਕੀ ਆ ਜਿੰਨਾ ਇੱਧਰੋਂ ਲੈ ਕੇ ਆ ਏਰੀਆ ਨਾ, ਆ ਪੁਰਾਣੇ ਪਿੰਡ ਦੀ ਸਾਰੀ ਲੁੱਕ ਜੇ। ਆ ਤਾਰਾ ਚੰਦ ਹਕੀਮ ਜਿਹੜਾ, ਆ ਪੰਜਾਬੀ ਦੀਆਂ ਸਾਰੀਆਂ ਬੋਲੀਆਂ ਜਿਹੜੀਆਂ ਹੈਗੀਆਂ ਨਾ, ਪੰਡਤ ਕਾਲੀ ਚਰਨ, ਟੇਲਰ ਮਾਸਟਰ ਸਰਦੂਲ, ਤੋਲਾ ਰਾਮ ਸਰਦੂਲ। ਆ ਸਰਕਾਰੀ ਪ੍ਰਾਇਮਰੀ ਸਕੂਲ ਜਿਹੜਾ ਪੁਰਾਣੇ ਟਾਈਪ ਦਾ ਜਿਹੜਾ ਨਾ ਬਣਾਇਆ। ਆ ਜਿਸ ਤਰ੍ਹਾਂ ਬੱਚਿਆਂ ਦੀ ਕਲਾਸ ਆ, ਉਸੇ ਤਰ੍ਹਾਂ ਬੋਰੀਆਂ ਟਾਟਾਂ ਤੇ ਬੈਠੇ, ਇੱਧਰ ਲੜਕੀਆਂ ਵਾ ਤੇ ਆਹ ਦੂਜੇ ਪਾਸੇ ਲੜਕੇ ਬਣਾਏ ਆ। ਆਹ ਤੁਸੀਂ ਵੇਖਣ ਵਾਲੀ ਗੱਲ ਆ, ਉਸੇ ਤਰ੍ਹਾਂ ਟਾਟਾਂ ਤੇ ਬੈਠੇ ਆ, ਆਹ ਕੰਨ ਵੀ ਫੜਾਏ ਆ, ਜਿਸ ਤਰ੍ਹਾਂ ਲਗਭਗ ਆਪਣਾ ਬਚਪਨ ਹੀ। ਆਹ ਮਾਸਟਰ ਜੀ ਬੈਠੇ ਆ। ਆਹ ਅੱਗੇ ਵਲੈਤੀਏ ਸੱਜਣ ਸਿੰਘ, ਗੰਜਾ ਸਿੰਘ ਤੇ ਮਹਿੰਦਰ ਸਿੰਘ ਪੰਚਾਇਤ ਮੈਂਬਰ। ਇਹ ਪੁਰਾਣਾ ਕਲਚਰ ਜਿਹੜਾ ਨਾ ਉਹ ਬੱਚਿਆਂ ਨੂੰ ਵਿਖਾਇਆ ਜਾ ਸਕਦਾ।